ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਦੀ ਜਿਹੜੀ ਪ੍ਰਥਾ ਆ, ਉਹ ਪੂਰੇ ਜ਼ੋਰਾਂ ਦੇ ਉੱਤੇ ਆ, ਪਰ ਮੈਂ ਵੇਖਿਆ ਕਿ ਨਹੀਂ, ਸਾਡਾ ਪੰਜਾਬ ਨਹੀਂ, ਇਹ ਜਿਹੜੇ ਦੱਖਣ ਵਾਲੇ ਇਹ ਵੀ ਨਹੀਂ ਘੱਟ। ਆਹ ਵੇਖੋ ਇੱਕ ਵੀਡੀਓ, ਇਹ ਬੀਬੀ ਜਿਹੜੀ ਆ ਆਪਣੇ ਲੱਤਾਂ ਤੇ ਗੋਡਿਆਂ ਦਾ ਇਲਾਜ ਕਰਾਉਣ ਆਈ ਆ। ਇਲਾਜ ਕਰਨ ਵਾਸਤੇ ਸਿੰਗਾਂ ਵਾਲਾ ਸਾਹਨ ਅੱਗੇ ਆ ਗਿਆ ਡਾਕਟਰ। ਓ ਭਰਾਵਾ, ਉਹ ਤੇਰੀ, ਇਹ ਲੱਕ ਤੇ ਲੱਤਾਂ ਦਾ ਇਲਾਜ ਨਹੀਂ, ਇਹ ਤੇ ਜਿਹੜਾ ਮਾੜਾ ਮੋਟਾ ਚੱਲਦਾ ਇਹਨੇ ਉਹ ਵੀ ਰੋਕ ਦੇਣਾ। ਓ ਹੋ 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 ਹੋ। ਅੰਧ ਵਿਸ਼ਵਾਸ, ਅੰਧ ਵਿਸ਼ਵਾਸ।
ತಪ್ಪಾಗೈತಿ, ನಾ ಹೇಳ್ದಂಗೆ ಕೇಳಿ. ತಪ್ಪಾಗಿ ನಾ ಹೇಳ್ದಂಗೆ ಹೇಳ್ಬೋದು. ನಾ ಎಲ್ಲ ಭವಿಷ್ಯ ಗೊತ್ತಾಗೈತಿ. ಯಾವ ರೀತಿ
ਓਹੋ।
ತಪ್ಪಾಗೈತೆ ಅಜ್ಜ. ಇನ್ನು ಮುಂದೆ ಈ ರೀತಿ ಕಾಣಿಸಂಗಿಲ್ಲ, ಕಾಣಿಸಂಗಿಲ್ಲ. ಈ ರೀತಿ ಗಂಡ್ಮಕ್ಳ ಜೀವ ಹಿಂಡಲ್ಲ. ಎರಡನೇ ಪ್ರಶ್ನೆ, ಮೂರನೇ ಅಪಾದಿಪ್ಪಿ ನಿನ್ನ ತಪ್ಪಿ ಮಾತಲ್ಲಿ ಯಾಕೆ?
ਇਹ ਵੀਡੀਓ ਮੇਰੀ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਲੱਗ ਗਿਆ ਹੋਣਾ ਪਤਾ ਆਪਣੇ ਪੰਜਾਬ 'ਚ, ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਵੀ ਇੱਥੇ ਵੀ ਇਲਾਜ ਪੱਕਾ ਤਸੱਲੀ ਬਖਸ਼ ਹੁੰਦਾ।